जब तक सूरज चांद रहेगा,
कार्तिक तेरा नाम रहेगा।
ਕਾਰਤਿਕ ਦੇ ਦੋਸ਼ੀਆਂ ਨੂੰ ਗ੍ਰਿਫਤਾਰ ਕਰੋ।
ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ।
ਮੇਰਾ ਭਰਾ ਨੂੰ
Kartik Baggan ਦਾ 7 ਦਿਨ ਪਹਿਲਾਂ ਗੋਲੀਆਂ ਮਾਰ ਕੇ ਬੜੀ ਹੀ ਬੇਰਹਿਮੀ ਦੇ ਨਾਲ ਜਿਹੜਾ ਕਤਲ ਆ ਉਹ ਕਰ ਦਿੱਤਾ ਜਾਂਦਾ। ਸੋ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਸੋ ਅੱਜ ਜਿਹੜਾ ਅੰਤਿਮ ਸੰਸਕਾਰ ਕੀਤਾ ਗਿਆ, ਉੱਥੇ ਪਰਿਵਾਰ ਦੇ ਵੱਲੋਂ ਲਗਾਤਾਰ ਜਿਹੜੀ ਦੋਸ਼ੀਆਂ ਦੀ ਗ੍ਰਿਫਤਾਰੀ ਦੀ ਜਿਹੜੀ ਮੰਗ ਹੈ ਉਹ ਕੀਤੀ ਜਾ ਰਹੀ। ਸੋ ਪਹਿਲਾਂ ਸਮਾਜ ਦੇ ਲੋਕਾਂ ਦਾ ਤੇ ਪਰਿਵਾਰ ਦਾ ਇਹ ਕਹਿਣਾ ਸੀਗਾ ਕਿ ਜਿਹੜਾ 29 ਤਰੀਕ ਨੂੰ ਜਿਹੜਾ ਲੁਧਿਆਣਾ ਉਹ ਬੰਦ ਕੀਤਾ ਜਾਏਗਾ। ਸੋ ਬੀਤੇ ਦਿਨੀ ਪੁਲਿਸ ਕਮਿਸ਼ਨਰ ਸਵਪਨ ਸ਼ਰਮਾ ਦੇ ਵੱਲੋਂ ਜਿਹੜੀ ਸਮਾਜ ਦੇ ਲੋਕਾਂ ਨਾਲ ਤੇ ਪਰਿਵਾਰ ਦੇ ਨਾਲ ਜਿਹੜੀ ਗੱਲਬਾਤ ਆ ਉਹ ਕੀਤੀ ਜਾਂਦੀ ਹੈ ਤੇ ਉਹਨਾਂ ਦਾ ਕਹਿਣਾ ਹੁੰਦਾ ਕਿ ਕਈ ਜਿਹੜੇ ਲੜਕੇ ਨੇ, ਜਿਹੜੇ ਦੋਸ਼ੀ ਨੇ, ਉਹ ਰਾਉਂਡ ਅਪ ਕੀਤੇ ਹੈ ਤੇ ਜਲਦ ਜਿਹੜੀ ਜਲਦ ਪ੍ਰੈਸ ਵਾਰਤਾ ਕੀਤੀ ਜਾਏਗੀ, ਜਿਹੜਾ ਰੂਬਰੂ ਕੀਤਾ ਜਾਏ ਜਿਹੜੇ ਦੋਸ਼ੀਆਂ ਦਾ ਇਸ ਤਰੀਕੇ ਨਾਲ ਕਤਲ ਕਰਨਾ ਕੀ ਕਾਰਨ ਸੀਗਾ। ਸੋ ਸੋਤਾ ਜੀ ਸਾਡੇ ਨਾਲ ਗੱਲਬਾਤ ਉਹ ਕਰ ਲੈਣੇ। ਸੋਤਾ ਜੀ, ਕਿਸ ਤਰ੍ਹਾਂ ਦੇਖਦੇ ਹੋ, ਬੜੀ ਹੀ ਬੇਰਹਿਮੀ ਦੇ ਨਾਲ 22 ਸਾਲਾਂ ਦੇ ਨੌਜਵਾਨ ਦਾ ਜਿਹੜਾ ਕਤਲ ਆ ਉਹ ਕਰ ਦਿੱਤਾ ਜਾਂਦਾ ਤੇ ਅੱਜ ਸੱਤਵੇਂ ਦਿਨ ਜਿਹੜਾ ਸੰਸਕਾਰ ਉਹ ਕੀਤਾ ਗਿਆ?
ਦੇਖੋ, ਜਦੋਂ ਉਸ ਬੱਚੇ ਦੇ ਗੋਲੀਆਂ ਲੱਗੀਆਂ, ਉਹਦਾ ਸੀਨਾ ਛੱਲੀ ਹੋਇਆ ਔਰ ਅੱਜ ਮੋਰਚਰੀ ਦੇ ਅੰਦਰ ਜਦੋਂ ਉਹਦਾ ਪੋਸਟਮਾਰਟਮ ਕੀਤਾ ਜਾ ਰਿਹਾ ਸੀਗਾ, ਸਾਨੂੰ ਉਹਦੇ ਚਾਹਣ ਵਾਲੇ ਨੂੰ ਔਰ ਉਹਦੀ ਸਿਸਟਰ ਨੂੰ ਔਰ ਉਹਦੇ ਪਿਤਾ ਕ੍ਰਾਂਤੀ ਜੀ, ਜਿਹੜੇ ਮੇਰੇ ਬੜੇ ਅੱਛੇ ਦੋਸਤ ਨੇ, ਲਗਭਗ ਪਿਛਲੇ 18-20 ਸਾਲ ਤੋਂ ਮੇਰੇ ਭਾਈਚਾਰੇ ਦੇ ਨੇ, ਉਹਨਾਂ ਨੂੰ ਪੁੱਛ ਕੇ ਦੱਸੋ ਕਲੇਜਾ ਕਿੱਦਾਂ ਛੱਲੀ ਹੋ ਰਿਹਾ ਸੀਗਾ। ਮੈਂ ਸਰਕਾਰ ਤੋਂ, ਪ੍ਰਸ਼ਾਸਨ ਤੋਂ, ਸੀਪੀ ਸਾਹਿਬ ਤੋਂ, ਸੀਪੀ ਸਾਹਿਬ ਤਾਂ ਖੁਦ ਸਵਪਨ ਸ਼ਰਮਾ ਜੀ ਐਨਕਾਊਂਟਰ ਸਪੈਸ਼ਲਿਸਟ ਆ, ਵੀ ਇਹ ਸਾਰੇ ਇਹਨਾਂ ਦਾ ਐਨਕਾਊਂਟਰ ਹੋਣਾ ਚਾਹੀਦਾ ਵਾ, ਕਿਉਂਕਿ ਪੰਜਾਬ ਤੇ ਲੁਧਿਆਣੇ ਦੇ ਹਾਲਾਤ ਬਹੁਤ ਮਾੜੇ ਨੇ, ਇੱਥੇ ਕੋਈ ਮਹਿਫੂਜ਼ ਨਹੀਂ ਹੈਗਾ।
ਤੇ ਲੱਗਦਾ 22 ਸਾਲਾ ਕਾਰਤਿਕ ਨੂੰ ਜਿਹੜਾ ਫੇਮ ਮਹਿੰਗਾ ਪੈ ਗਿਆ ਇਸ ਕਰਕੇ, ਕਿਉਂਕਿ ਉਹ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਸੀਗਾ।
ਦੇਖੋ, ਉਹਦੀ ਸ਼ੋਹਰਤ ਤੁਸੀਂ ਹੁਣ ਉਹਦਾ Kartik Baggan ਦਾ ਇੰਸਟਾਗ੍ਰਾਮ ਜਿਹੜਾ ਖੋਲੂਗੇ, ਉਹਦਾ ਸੋਸ਼ਲ ਮੀਡੀਆ, ਕੱਲ ਤੱਕ ਉਹਦੇ 3,02,000 ਫਾਲੋਅਰ ਸੀਗੇ। ਉਸ ਤੋਂ ਪਹਿਲਾਂ ਉਹਦੇ 2.75 ਲੱਖ ਸੀਗੇ। ਉਹਦੀ ਇਸ ਦੁਨੀਆ ਤੋਂ ਜਾਣ ਤੋਂ ਬਾਅਦ ਉਹਦੇ ਫਾਲੋਅਰ ਵਧੇ ਆ। ਔਰ ਇੱਕ ਸਧਾਰਨ ਪਰਿਵਾਰ ਤੋਂ ਉੱਠਿਆ ਬੱਚਾ, ਮੈਨੂੰ ਯਾਦ ਆ ਸੁਸ਼ਾਂਤ ਰਾਜਪੂਤ ਬੰਬੇ ਦੇ ਵਿੱਚ ਜਿਹਦੀ ਹੱਤਿਆ ਹੋਈ ਸੀ। ਇਹ ਇੰਡਸਟਰੀ ਇਦਾਂ ਦੀ ਆ ਕਿ ਜਿਹੜਾ ਨੀਚੋਂ ਉੱਪਰ ਨੂੰ ਉੱਠ ਕੇ ਆਂਦਾ, ਉਹਨੂੰ ਬਰਦਾਸ਼ਤ ਨਹੀਂ ਕੀਤਾ ਜਾਂਦਾ।
ਅੱਛਾ, ਤੁਸੀਂ ਸੋਸ਼ਲ ਮੀਡੀਆ ਦੀ ਗੱਲ ਕੀਤੀ ਹੈ ਤੇ ਸੋਸ਼ਲ ਮੀਡੀਆ ਦੇ ਉੱਪਰ ਜਿਹੜਾ ਕਾਰਤਿਕ ਨੂੰ ਗੈਂਗਸਟਰ ਦਾ ਨਾਮ ਦਿੱਤਾ ਗਿਆ, ਤੇ ਉਹਨਾਂ ਨੂੰ ਕੀ ਕਹਿਣਾ ਚਾਹੋਗੇ? ਕਿਉਂਕਿ ਪਰਿਵਾਰ ਦੇ ਵੱਲੋਂ ਲਗਾਤਾਰ ਜਿਹੜਾ ਇਸ ਚੀਜ਼ ਦਾ ਵਿਰੋਧ ਵੀ ਕੀਤਾ ਜਾ ਰਿਹਾ, ਉਹਨਾਂ ਕਹਿਣਾ ਜਿਹੜਾ ਸਾਡਾ ਬੇਟਾ, ਜਿਹੜਾ ਉਹ ਬੱਚਾ ਸਾਡਾ ਗੈਂਗਸਟਰ ਨਹੀਂ ਸੀ। ਅਤੇ ਬਾਰੇ ਤੁਹਾਡਾ ਕੀ ਕਹਿਣਾ ਜੀ?
ਮੈਂ ਕੱਲ ਘਰੇ ਗਿਆ, ਇੱਕ ਚੈਨਲ ਦੇ ਮਾਧਿਅਮ ਰਾਹੀਂ ਇੰਟਰਵਿਊ ਕੀਤੀ। 2018-19 ਦੇ ਵਿੱਚ ਉਹ ਯੂਥ ਸਪੋਰਟਸ ਬਾਸਕਟਬਾਲ ਦਾ ਚੈਂਪੀਅਨ ਰਿਹਾ ਵਾ, ਨੈਸ਼ਨਲ ਖਿਡਾਰੀ ਸੀਗਾ। ਔਰ ਚੰਗੇ ਕੱਦ ਕਾਠ ਵਾਲਾ ਸੀਗਾ। ਔਰ ਮੇਰੇ ਕੋਲ ਉਹਦੀਆਂ ਪੁਰਾਣੀਆਂ ਫੋਟੋਜ਼ ਵੀ ਹੈਗੀਆਂ, ਜੇ ਮੈਂ ਤੁਹਾਨੂੰ ਕਹੂੰਗਾ ਤੁਹਾਨੂੰ WhatsApp ਕਰ ਦੂੰਗਾ, ਤੁਸੀਂ ਇਸ ਖਬਰ ਦੇ ਨਾਲ ਚਲਾ ਦਿਓ। ਉਹ ਜਦੋਂ ਵੀ ਉਹਦਾ ਜਨਮ ਦਿਨ ਆਉਂਦਾ ਸੀ ਜਾਂ ਉਹਦਾ ਮਨ ਕਰਦਾ ਸੀਗਾ, ਜਦੋਂ ਉਹਨੂੰ ਕਦੋਂ ਇੰਸਟਾਗ੍ਰਾਮ ਤੋਂ ਉਹਦੀ ਅਰਨਿੰਗ ਉਹਨੂੰ ਆਉਂਦੀ ਸੀ, ਤਾਂ ਉਹ ਸਰਦੀਆਂ ਦੇ ਵਿੱਚ ਸੁੱਤੇ ਪਏ ਲੋਕਾਂ ਦੇ ਉੱਤੇ ਕੰਬਲ ਵੀ ਪਾਉਂਦਾ ਸੀਗਾ। ਇਹ ਗੈਂਗਸਟਰ, ਇਹ ਲੋਕਾਂ ਦੀ ਗੈਂਗਸਟਰ ਖੁੱਲ੍ਹੇਆਮ ਇਹ ਚੀਜ਼ਾਂ ਨਹੀਂ ਕਰਦੇ ਹੁੰਦੇ। ਪਹਿਲੀ ਗੱਲ ਤਾਂ ਉਹ ਲੁਕਦੇ ਹੁੰਦੇ, ਆਪਣੀ ਜਾਨ ਬਚਾਉਂਦੇ ਹੁੰਦੇ ਆ।
ਇਹ ਤਾਂ ਇਕੱਲਾ ਹੀ ਮਤਲਬ ਘੁੰਮਦਾ ਸੀ,
ਇਹ ਤਾਂ ਇਕੱਲਾ ਜਾ ਕੇ ਮਤਲਬ ਲੋਕ ਸੁੱਤੇ ਪਏ ਲੋਕਾਂ ਦੇ ਉੱਤੇ ਕੰਬਲ ਪਾਣੇ।
ਵਿਚਰਦਾ ਹੀ ਲੋਕਾਂ 'ਚ।
ਫਿਰ ਉਹ ਘਾਟੀ ਵਾਲਮੀਕੀ ਵਿਖੇ ਉਹਨੇ ਤਿੰਨ ਚਾਰ ਘਰਾਂ ਦਾ ਮਹੀਨੇ ਦਾ ਖਰਚਾ ਚੱਕਿਆ ਹੋਇਆ ਸੀਗਾ।
ਅੱਛਾ ਜੀ।
ਔਰ ਉਹਨੂੰ ਮਿਲਣ ਵਾਲੇ, ਉਹਦੇ ਚਾਹਣ ਵਾਲੇ ਟੀਨੇਜਰ ਜਿਹੜੇ ਹੈਗੇ ਆ, ਚਾਹੇ 18 ਸਾਲ ਤੋਂ ਘੱਟ ਚਾਹੇ 18 ਸਾਲ ਤੋਂ ਉੱਪਰ, ਸਵੇਰੇ 7 ਵਜੇ, 8 ਵਜੇ, 9 ਵਜੇ ਆ ਜਾਂਦੇ ਸੀਗੇ। ਚੌਧਰੀ ਸਾਹਿਬ ਦੱਸਦੇ ਆ, ਉਹਨੂੰ ਬੜੇ ਪਾਪਾ ਜੀ ਚੌਧਰੀ ਸਾਹਿਬ ਨੂੰ ਕਹਿੰਦੇ ਹੁੰਦਾ ਸੀ ਕਾਰਤਿਕ। ਉਹ ਕਈ ਵੇਲੇ ਉਹਨੂੰ ਕਾਰਤਿਕ ਨੂੰ ਉਠਾ ਕੇ ਲੈ ਕੇ ਆਉਂਦੇ ਸੀ ਵੀ ਯਾਰ ਉਹ ਬੱਚਾ 2 ਘੰਟੇ ਦੀ ਕਹਿੰਦਾ ਮੈਂ ਛੁੱਟੀ ਲੈ ਕੇ ਆਇਆ ਦੁਕਾਨ ਤੋਂ, ਵੀ ਮੇਰੀ ਫੋਟੋ ਕਰਾ ਦਿਓ ਇਕੱਲੇ ਕਾਰਤਿਕ ਨਾਲ।
ਅੱਛਾ ਜੀ।
ਤੇ ਗੈਂਗਸਟਰਾਂ ਨਾਲ ਕੋਈ ਫੋਟੋਆਂ ਨਹੀਂ ਕਰਾਉਂਦਾ ਹੁੰਦਾ।
ਬਿਲਕੁਲ।
ਇਹ ਉਹਦੀ ਛਵੀ ਨੂੰ ਵਿਗਾੜਨ ਦੀ ਕੋਸ਼ਿਸ਼ ਕੀਤੀ ਗਈ ਆ, ਗਲਤ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ ਆ। ਔਰ ਤੁਸੀਂ ਦੇਖਿਆ ਹੋਊਗਾ ਜਦੋਂ ਅੱਜ ਤੋਂ 2-3 ਸਾਲ ਪਹਿਲਾਂ ਲਗਾਤਾਰ ਗੈਂਗਸਟਰਾਂ ਦੇ ਐਨਕਾਊਂਟਰ ਹੋਇਆ, ਉਹਨਾਂ ਦੇ ਸਿਵੇ ਦੇ ਵਿੱਚ ਉਹਨਾਂ ਦੇ ਪਰਿਵਾਰ ਦੇ 5, 7, 10, 15 ਬੰਦੇ ਹੁੰਦੇ ਆ। ਇੱਥੇ ਤਾਂ ਲੱਖਾਂ ਦੀ ਤਾਦਾਦ 'ਚ ਹਜੂਮ ਆਇਆ ਹੋਇਆ ਸੀਗਾ।
ਤੇ ਉਹ ਵੀਰ ਨੂੰ ਮਤਲਬ ਐਡੀ ਭੱਦੀ ਸ਼ਬਦਾਵਲੀ ਨਾਲ ਸੰਬੋਧਨ ਕਰਨਾ, ਉਹਦੀ ਮਿੱਟੀ ਨੂੰ ਮੈਂ ਕਹਿੰਦਾ ਦਾਗ ਲਾਉਣ ਵਾਲੀ ਗੱਲ।
ਅੱਛਾ, ਉਹਨਾਂ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਸੋਸ਼ਲ ਮੀਡੀਆ ਤੇ ਇਸ ਤਰੀਕੇ ਨਾਲ ਜਿਹੜੀ ਕਮੈਂਟਬਾਜ਼ੀ ਕਰ ਰਹੇ ਨੇ?
ਮੈਂ ਇਹ ਕਹੂੰਗਾ ਵੀ ਸੋਸ਼ਲ ਮੀਡੀਆ ਦਾ ਸਦਉਪਯੋਗ ਕਰੋ, ਦੁਰਉਪਯੋਗ ਨਾ ਕਰੋ, ਕੰਟਰੋਵਰਸੀ 'ਚ ਨਾ ਪਵੋ। ਜਿਹਦੀ ਨੇਮ ਫੇਮ ਆ, ਉਹ ਉਸ ਪਰਮਾਤਮਾ ਦੇ ਹੱਥ 'ਚ, ਉਹਨੇ ਦੇਣਾ ਵਾ।
ਅੱਛਾ ਸਹੋਤਾ ਸਾਹਿਬ, ਗੱਲ ਕਰੀਏ ਅੱਜ 29 ਤਰੀਕ ਹੈ, 29 ਤਰੀਕ ਨੂੰ ਜਿਹੜਾ ਲੁਧਿਆਣਾ ਬੰਦ ਦਾ ਜਿਹੜਾ ਸੱਦਾ ਦਿੱਤਾ ਗਿਆ, ਜਿਸ ਤੋਂ ਬਾਅਦ ਲੁਧਿਆਣਾ ਪੁਲਿਸ ਕਮਿਸ਼ਨਰ ਸਵਪਨ ਸ਼ਰਮਾ ਵੀ ਆਉਂਦੇ ਨੇ ਤੇ ਉਹਨਾਂ ਵੱਲੋਂ ਕਿਹਾ ਜਾਂਦਾ ਕਈ ਜਿਹੜੇ ਨੌਜਵਾਨ ਰਾਉਂਡ ਅਪ ਕੀਤੇ। ਕੀ ਗੱਲਬਾਤ ਹੋਈ ਕਿ ਜਿਹੜਾ ਕੇਸ ਕਿੱਥੇ ਤੱਕ ਪਹੁੰਚਿਆ?
ਦੇਖੋ, ਸੀਪੀ ਸਾਹਿਬ ਨੇ ਕਿਹਾ ਵੀ ਕੁਝ ਗੱਲਾਂ ਨਾ ਡਿਸਕਲੋਜ਼ ਨਹੀਂ ਕਰਨ ਵਾਲੀਆਂ। ਉਹ ਆਪਣੇ ਟਾਰਗੇਟ ਦੇ ਬਿਲਕੁਲ ਨੇੜੇ ਪਹੁੰਚ ਚੁੱਕੇ ਆ। ਮੀਡੀਆ ਰਾਹੀਂ ਜਾਂ ਕਿਸ ਪਬਲਿਕਲੀ ਉਹ ਗੱਲਾਂ ਟਰੈਵਲ ਕਰ ਜਾਣੀਆਂ ਔਰ ਅਸੀਂ ਨਹੀਂ ਚਾਹੁੰਦੇ ਕਿ ਦੋਸ਼ੀ ਪੁਲਿਸ ਦੀ ਪਕੜ ਤੋਂ ਦੂਰ ਨਿਕਲ ਜਾਣ। ਪਰ 99% ਸਵਪਨ ਸ਼ਰਮਾ ਜੀ ਜਦੋਂ ਘਾਟੀ ਵਾਲਮੀਕੀ ਵਿਖੇ ਪਰਿਵਾਰ ਦੇ ਨਾਲ, ਸਮਾਜ ਨਾਲ ਦੁੱਖ ਸਾਂਝਾ ਕਰਨ ਆਏ ਸੀਗੇ, ਤਾਂ ਉਹ ਕਾਫੀ ਹਿੰਟ ਦੇ ਕੇ ਗਏ ਆ। ਔਰ ਪ੍ਰਮਾਤਮਾ ਨੂੰ ਅਸੀਂ ਬੇਨਤੀ ਕਰਦੇ ਆ ਕਿ ਸਵਪਨ ਸ਼ਰਮਾ ਨੂੰ ਹੀ ਤਾਕਤ ਦੇ ਦੇਣ ਕਿ ਉਹ ਇਹਨਾਂ ਨੂੰ ਫੜਨ ਔਰ ਇਹਨਾਂ ਦੀ ਮੁੱਠਭੇੜ ਹੀ ਹੋਵੇ, ਐਨਕਾਊਂਟਰ ਹੀ ਹੋਵੇ।
ਸੋ ਐਮਐਲਏ ਅਸ਼ੋਕ ਪ੍ਰੈਸ਼ਰ ਪੱਪੀ ਇਸ ਜਗ੍ਹਾ ਤੋਂ ਉੱਪਰ ਪਰਿਵਾਰ ਦੇ ਨਾਲ ਜਿਹੜਾ ਦੁੱਖ ਸਾਂਝਾ ਕਰਨ ਦੇ ਲਈ ਪਹੁੰਚੇ ਅੰਤਿਮ ਵਿਦਾਈ ਦੇ ਵਿੱਚ। ਸੋ ਪਰਿਵਾਰ ਲਗਾਤਾਰ ਜਿਹੜੀ ਇਨਸਾਫ ਦੀ ਗੁਹਾਰ ਆ ਉਹ ਲਗਾ ਰਿਹਾ। ਐਮਐਲਏ ਸਾਹਿਬ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ, ਅੱਜ ਸੱਤਵੇਂ ਦਿਨ ਜਿਹੜਾ ਸੰਸਕਾਰ ਆ ਉਹ ਕੀਤਾ ਜਾ ਰਿਹਾ ਤੇ ਦੋਸ਼ੀ ਪਰਿਵਾਰ ਦਾ ਕਹਿਣਾ ਹਜੇ ਤੱਕ ਫਰਾਰ ਨੇ?
ਦੇਖੋ, ਇਹ ਦੋਸ਼ੀਆਂ ਨੇ ਵੀ ਫੜੇ ਜਾਣਾ, ਪਰ ਸਾਡੇ ਕੋਲੋਂ ਹੋਣਹਾਰ ਬੱਚਾ ਜਿਹੜਾ ਚਲੇ ਗਿਆ, ਉਹਨੇ ਵਾਪਸ ਨਹੀਂ ਆਉਣਾ। ਉਹਦੇ ਜਾਣ ਦਾ ਜਿੰਨਾ ਦੁੱਖ ਅੱਜ ਸਾਡੇ ਸ਼ਹਿਰ ਵਾਸੀਆਂ ਨੂੰ, ਸਾਡੇ ਮੇਰੇ ਆਪਣੇ, ਖਾਸ ਕਰਕੇ ਮੇਰੇ ਇਲਾਕੇ ਦਾ ਜੰਮਪਲ ਸੀ। ਮੈਨੂੰ ਜਿੱਥੇ ਪਰਿਵਾਰ ਨੂੰ ਘਾਟਾ ਪਿਆ, ਜਦੋਂ ਇਲਾਕੇ ਦਾ ਹੋਣਹਾਰ ਬੱਚਾ ਕਿੱਥੇ ਦਾ, ਉਹਨੇ ਪੂਰੇ ਦੁਨੀਆ ਦੇ ਵਿੱਚ ਇਲਾਕੇ ਦਾ ਨਾਮ ਕਰਨਾ ਸੀ, ਕਿੱਥੇ ਉਹਦੇ ਪਰਿਵਾਰ ਨੂੰ ਵੀ ਘਾਟਾ ਪੈ ਗਿਆ, ਸਾਡੇ ਇਲਾਕੇ ਨੂੰ ਵੀ ਘਾਟਾ ਪੈ ਗਿਆ, ਪੰਜਾਬ ਨੂੰ ਵੀ ਘਾਟਾ ਪਿਆ ਤੇ ਲੁਧਿਆਣੇ ਨੂੰ ਵੀ ਘਾਟਾ ਪੈ ਗਿਆ। ਇਹੋ ਜਿਹੇ ਹੋਣਹਾਰ ਬੱਚੇ ਕਿਤੇ ਹਰ ਰੋਜ਼ ਜੰਮਦੇ ਆ? ਪਤਾ ਨਹੀਂ ਕਿਹੜੀਆਂ ਗੱਲਾਂ ਨੂੰ ਲੈ ਕੇ ਇਹਨਾਂ ਲੋਕਾਂ ਦਾ, ਜਿਹਦੇ ਬੰਦਿਆਂ ਨੇ ਇਹ ਘਟਨਾ ਨੂੰ ਅੰਜਾਮ ਦਿੱਤਾ, ਗੋਲੀ ਉਹਨਾਂ ਦਾ ਵੀ ਇੰਤਜ਼ਾਰ ਹੀ ਕਰ ਰਹੀ ਆ।
ਅੱਛਾ ਐਮਐਲਏ ਸਾਹਿਬ, ਲੱਗਦਾ ਹੈ ਨੌਜਵਾਨ ਨੂੰ ਸੋਸ਼ਲ ਮੀਡੀਆ ਉੱਪਰ ਵਾਇਰਲ ਹੋਣਾ, ਫੇਮ ਹਾਸਲ ਕਰਨਾ ਮਹਿੰਗਾ ਪੈ ਗਿਆ?
ਨਹੀਂ, ਸੋਸ਼ਲ ਮੀਡੀਆ ਦੇ ਉੱਤੇ ਦੇਖੋ, ਹੁਣ ਦੁਨੀਆ ਦੇ ਅੰਦਰ ਬਹੁਤ ਬੰਦੇ ਸੋਸ਼ਲ ਮੀਡੀਆ ਤੇ ਹੈਗੇ ਆ, ਪਰ ਇਹਦੇ ਵਿੱਚ ਅਲੱਗ ਕੁਆਲਿਟੀ ਸੀ। 3 ਲੱਖ ਤੋਂ ਵੱਧ ਫੋਲੋਵਰ ਬੱਚੇ ਦਾ ਹੋਣਾ, 22 ਸਾਲ ਦੀ ਉਮਰ ਆ ਜੀ, ਛੋਟੀ ਜੀ ਉਮਰ 'ਚ ਇੰਨਾ ਨਾਮ ਕਮਾਉਣਾ, ਇਹ ਕਿਹੜਾ ਹਰ ਬੰਦੇ ਦੇ ਵੱਸ ਦੀ ਗੱਲ ਹੋ ਜਾਂਦੀ ਆ। ਇਹ ਇਸ ਬੰਦੇ ਨੇ ਆਪਣਾ ਨਾਮ ਕਮਾਇਆ ਸੀ। ਪਤਾ ਨਹੀਂ ਕਿਹੜੇ ਚੰਦਰੇ ਨੂੰ ਇਹ ਗੱਲ ਬਰਦਾਸ਼ਤ ਨਹੀਂ ਸੀਗੀ ਵੀ ਇਹਦਾ ਨਾਮ ਕਿਉਂ ਇੰਨਾ ਹੋ ਗਿਆ। ਪਤਾ ਨਹੀਂ ਕਿਹਦੀ ਨਜ਼ਰ ਲੱਗ ਗਈ।
ਹੁਣ ਯੰਗ ਬੱਚਾ, ਹੋਣਹਾਰ, ਭੈਣ ਦਾ ਭਰਾ, ਮਾਂ ਦਾ ਪੁੱਤ, ਪਿਓ ਅਲੱਗ, ਸਾਰਿਆਂ ਦਾ ਹੀ ਘਾਟਾ ਵਾ, ਇਹ ਸਮਾਜ ਦਾ ਘਾਟਾ ਪੂਰਾ ਆਪਣੇ।
ਅੱਛਾ ਐਮਐਲਏ ਸਾਹਿਬ, ਗੱਲ ਕਰੀਏ ਸੋਸ਼ਲ ਮੀਡੀਆ ਦੇ ਉੱਪਰ ਨੌਜਵਾਨ ਕਾਰਤਿਕ ਨੂੰ ਲਗਾਤਾਰ ਜਿਹੜਾ ਗੈਂਗਸਟਰ ਦਾ ਨਾਮ ਆ ਉਹ ਦਿੱਤਾ ਗਿਆ, ਸੋ ਪਰਿਵਾਰ ਇਸ ਚੀਜ਼ ਦਾ ਜਿਹੜਾ ਵਿਰੋਧ ਆ ਉਹ ਵੀ ਕਰ ਰਿਹਾ, ਇਹਦੇ ਬਾਰੇ ਤੁਹਾਡਾ ਕੀ ਕਹਿਣਾ ਜੀ?
ਦੇਖੋ, ਕਹਿਣ ਨੂੰ ਕੋਈ ਕੁਛ ਕਹੀ ਜਾਵੇ, ਇੱਥੇ ਸਾਧੂ ਕੋਈ ਨਹੀਂ ਕਿਸੇ ਨੂੰ ਕਹਿ ਕੇ ਰਾਜੀ। ਉਹਨੇ ਆਹ ਨਾਮ ਕਮਾ ਲਿਆ, ਕੋਈ ਸਕਾ ਘਰ ਵਾਲੇ ਨਹੀਂ ਤੁਰ ਕੇ ਆਉਂਦੇ ਇੰਨੀ ਦੂਰ।
ਬਿਲਕੁਲ ਜੀ।
ਜੇ ਉਹਨੂੰ ਕੋਈ ਗੈਂਗਵਾਰ ਕਹਿੰਦਾ ਵਾ ਤਾਂ ਉਹਦੇ ਗੈਂਗਵਾਰ ਦੇ ਮਗਰ ਆਹ ਦੇਖ ਲਓ ਜਨਤਾ ਕਿਵੇਂ ਆਈ ਹੋਈ ਆ। ਜੇ ਉਹਨੇ ਬੱਚੇ ਨੇ ਨਾਮ ਕਮਾਇਆ, ਇੱਥੇ ਸਕੇ ਕਹਿੰਦੇ ਆ ਵੀ ਬਸ ਮਰ ਗਿਆ, ਹੁਣ ਲੈ ਜਾਣ ਦੋ, ਅਸੀਂ ਕੀ ਲੈਣਾ।
ਅੱਛਾ, ਕੱਲ ਪੁਲਿਸ ਕਮਿਸ਼ਨਰ ਵੀ ਆਏ ਸੀ, ਕੀ ਗੱਲਬਾਤ ਹੋਈ ਤੇ ਲੱਗਦਾ ਰਾਉਂਡ ਅਪ ਕਿੰਨੇ ਕੁ ਜਿਹੜੇ ਨੌਜਵਾਨ ਕੀਤੇ, ਕਿੰਨੇ ਕੁ ਜਲਦ ਜਿਹੜੇ ਦੋਸ਼ੀ ਗ੍ਰਿਫਤਾਰ ਹੋਣਗੇ?
ਮੈਂ ਤੁਹਾਨੂੰ ਇੱਕੋ ਹੀ ਗੱਲ ਕਹਿਣੀ ਚਾਹੁੰਦਾ ਵਾਂ, ਦੇਖੋ, ਉਹ ਜਵਾਕ ਹੋਣਹਾਰ ਨੇ ਨਹੀਂ ਆਉਣਾ, ਉਹਦਾ ਬਾਪ ਆ, ਜਿਹਨੇ ਰੀਝਾਂ ਨਾਲ ਪਾਲਿਆ ਹੋਵੇ ਬੱਚਾ, ਜਿਹੜੀ ਭੈਣ ਦੀ ਝਾਕ ਹੋਵੇ ਮੇਰੇ ਭਰਾ ਦਾ ਨਾਮ ਆ, ਉਸ ਜਵਾਕ ਦਾ ਚਲੇ ਜਾਣਾ, ਇਹ ਹਰ ਬੰਦੇ ਦੇ ਮਨ ਨੂੰ ਅੰਦਰੋਂ ਛੂੰਹਦਾ ਵਾ। ਜਿਹੜੇ ਬੰਦੇ ਆ, ਅੱਜ ਛੋਟੇ ਛੋਟੇ ਜਵਾਕ ਦੇਖ ਲਓ, ਉਹਦੇ ਨਾਲ ਆ ਸਾਰੇ ਲੋਕ ਉਹਦੇ ਨਾਲ ਢਿੱਡੋਂ ਪਿਆਰ ਕਰਕੇ ਅੱਜ ਦੇਖ ਲਓ ਇੰਨਾ ਜਵਾਕ।
ਕਿੱਦਾਂ ਉਹਦਾ ਪਿਆਰ ਕਰਦੇ ਆ। ਉਹ ਦੇਖੋ ਕਿੰਨਾ ਪਿਆਰ, ਕੁੱਤੇ ਦੇਖੋ।
ਮੈਂ ਕਹਿੰਦਾ ਇਹਨਾਂ ਲੋਕਾਂ ਨੇ ਜਿਹਨੇ ਵੀ ਕੀਤਾ, ਇਹਨੇ ਪਾਪ ਕਮਾਇਆ। ਇੰਨੇ ਬੱਚੇ ਦਾ ਹੋਣਹਾਰ ਦਾ ਜਿਹੜਾ ਉਹਦੇ ਬੇਰਹਿਮੀ ਨਾਲ ਕਤਲ ਕੀਤਾ ਗਿਆ ਵਾ, ਉਹ ਕਿਤੇ ਸੁੱਖ ਦੀ ਨੀਂਦ ਨਹੀਂ ਸੌ ਸਕਦੇ। ਇਹ ਵੀ ਮੈਂ ਤੁਹਾਨੂੰ ਦੱਸ ਦਵਾਂ, ਇੱਥੇ ਤਾਂ ਸਾਰਿਆਂ ਨੇ ਹੀ ਆਉਣਾ ਵਾ,
ਸਰ,
ਤੇ ਲੱਗਦਾ ਜੀ
ਮੈਂ ਇੱਕ ਵਾਰੀ
ਕੋਈ 2 ਦਿਨ ਪਹਿਲਾਂ, 2 ਦਿਨ ਬਾਅਦ, ਪਰ ਇਲਜ਼ਾਮ ਉਹਨਾਂ ਦਾ ਵੀ ਗੋਲੀ ਹੋਈ।
ਲੱਗਦਾ ਜੀ ਕਾਰਤਿਕ ਦੇ ਜਿੰਦੇ ਜੀ ਇੰਨਾ ਇਕੱਠ ਹੁੰਦਾ ਤਾਂ ਖੁਸ਼ੀ ਥੋੜੀ ਹੋਰ ਅਲੱਗ ਤਰੀਕੇ ਦੀ ਹੋਣੀ ਸੀ।
ਭਾਈ ਉਹਨਾਂ ਨੇ ਜੀ ਜੀਣਾ ਵੀ ਇਹ ਤੋਂ ਵੱਧ ਕਰ ਦਿੰਦਾ ਸੀ ਇਕੱਠ। ਇਹ ਤਾਂ ਮਰ ਕੇ ਇੰਨੇ ਦਿਨਾਂ ਬਾਅਦ ਅੱਠਵੇਂ ਦਿਨ ਆਇਆ, ਨਹੀਂ ਤਾਂ ਰੋਜ਼ ਹੀ ਇਹਦੇ ਕੋਲ ਆਪ ਆਉਂਦੇ ਸੀ 20 25 ਨੇ, 20 25 ਕੁੜੀਆਂ ਮੁੰਡੇ ਆਪ ਫੋਟੋ ਖਿਚਾਉਣ ਦੂਰੋਂ ਦੂਰੋਂ।
ਸਾਰਾ ਗੁਨਾਹ ਦੀ ਗੁਠਲੀ ਸੀ।
ਰਾਤ ਨੂੰ ਅਮਰੀਕਾ ਤੋਂ ਆਈ ਕੁੜੀ, ਇੱਕ ਬੰਬੇ ਤੋਂ ਆਈ ਕੁੜੀ ਮਿਲਣ ਲਈ ਇਹਦੇ। ਉਹ ਮੁੰਡੇ ਨੂੰ 10,000 ਰੁਪਏ ਦਿੱਤਾ, ਕਹਿੰਦੀ ਕਾਰਤਿਕ ਦਾ ਘਰ ਦਿਖਾ ਦੇ ਮੈਨੂੰ। ਉਹ ਲਗਿਆ ਇਹਨੂੰ ਸਿੱਧਾ ਚੌਧਰੀ ਸਾਹਿਬ ਕੇ ਲੈ ਗਿਆ।
ਦਿਲਾਂ ਨੂੰ ਜਿੱਤਣਾ, ਦਿਲਾਂ ਦੇ ਵਿੱਚ ਵਾਸ ਕਰਨਾ, ਇਹ ਹਰ ਬੰਦੇ ਦੇ ਵੱਸ ਦੀ ਗੱਲ ਨਹੀਂ ਹੁੰਦੀ।
ਸੋ ਬਿਲਕੁਲ।
ਲੋਕਾਂ ਦਾ ਦਿਲ ਜਿੱਤਿਆ ਸੀ ਉਹਨੇ, ਲੋਕਾਂ ਦੇ ਮਨਾਂ 'ਚ ਆਪਣਾ ਨਾਮ ਤੇ ਆਪਣਾ ਘਰ ਕੀਤਾ ਸੀਗਾ, ਤਾਂ ਅੱਜ ਜਨਤਾ ਆਉਂਦੀ ਹੈ।
ਸਰ, ਮੇਰੀ ਇੱਕ ਬੇਨਤੀ।
ਇੱਥੇ ਤਾਂ ਸਕਿਆਂ ਦੇ ਪਿੱਛੇ ਨਹੀਂ ਕੋਈ ਆ ਕੇ ਖੜਦਾ ਇੰਨੀ ਦੇਰ।
ਰਾਣਾ ਸਾਹਿਬ ਦੇ ਨਾਲ ਗੱਲਬਾਤ ਤਾਂ ਕਰ ਲੈਣੇ, ਕੀ ਗੱਲਬਾਤ ਹੋਈ ਹੈ ਤੇ ਅੱਜ ਜਿਹੜਾ ਸੰਸਕਾਰ ਹੈ ਉਹਦੇ ਬਾਰੇ ਕੀ ਕਹਿਣਾ ਸਰ? ਕਿਸ ਗੱਲ ਦਾ ਬੜੀ ਬੇਰਹਿਮੀ ਦੇ ਨਾਲ ਜਿਹੜਾ ਕਤਲ ਆ ਉਹ ਕਰ ਦਿੱਤਾ ਗਿਆ ਜੀ?
ਉਹ ਸਾਰਾ ਸਮਾਜ, ਮਤਲਬ ਨਾਟ ਮੈਂ ਉਹਨੂੰ ਨਿਰੋਲ ਵਾਲਮੀਕ ਸਮਾਜ ਦਾ ਬੱਚਾ ਨਹੀਂ ਮੰਨਦਾ, ਨਾ ਉਹਨੂੰ ਇਕੱਲਾ ਦਲਿਤ ਸਮਾਜ ਦਾ ਬੱਚਾ ਮੰਨਦਾ, ਬਲਕਿ ਉਹ ਸਾਰਿਆਂ ਦਾ ਸਾਂਝਾ ਸੀ ਔਰ ਸਾਰੇ ਲੋਕ ਉਸ ਨੂੰ ਲਾਈਕ ਕਰਦੇ ਸੀ, ਉਸ ਨੂੰ ਪਿਆਰ ਕਰਦੇ ਸੀ ਔਰ 4-4 ਲੱਖ ਦੇ ਕਰੀਬ ਉਹਦੇ ਫਾਲੋਅਰ ਸੀਗੇ।
ਸਾਂਝਾ।
ਇੱਕ ਪੋਸਟ ਜਦੋਂ ਪਾਉਂਦਾ ਸੀ ਤਾਂ 4-4 ਲੱਖ ਮਤਲਬ ਲਾਈਕਸ ਜਿਹੜੀਆਂ ਵਾ ਉਹਨੂੰ ਮਿਲਦੀਆਂ ਸੀਗੀਆਂ।
ਇਸ ਲਈ ਮਤਲਬ ਉਸ ਬੱਚੇ ਦਾ ਬੇਰਹਿਮੀ ਨਾਲ ਕਤਲ ਕਰਨਾ, ਮੈਂ ਕਹਿ ਸਕਦਾ ਕਿ ਇੱਕ ਅਨਮੋਲ ਬੱਚਾ, ਉਹ ਬੱਚਾ ਜਿਹੜਾ ਕਿਸੇ ਸਮਾਜ ਦੇ ਲਈ ਵੀ ਕੰਮ ਆ ਰਿਹਾ ਸੀ, ਉਹ ਤੋਂ ਪ੍ਰੇਰਨਾ ਲੈ ਰਹੇ ਸੀ ਬੱਚੇ, ਪਰਿਵਾਰ ਦਾ ਵੀ, ਪਲੱਸ ਉਸ ਤੋਂ ਬਾਅਦ ਉਸ ਤੋਂ ਵੱਡੀ ਗੱਲ ਜਿਹੜੀ ਆ, ਉਹ ਸਮਾਜ ਦੇ ਲਈ ਵੀ ਬਹੁਤ ਬੜਾ ਨੁਕਸਾਨ ਹੋਇਆ ਵਾ। ਤਾਂ ਜਿੱਥੇ ਤੱਕ ਤੁਹਾਡਾ ਸਵਾਲ ਆ, ਉਹਦੇ 'ਚ ਕੋਈ ਦੋ ਰਾਏ ਨਹੀਂ ਹੈ ਕਿ ਸੈਚਰਡੇ ਤੋਂ ਲੈ ਕੇ ਨਹੀਂ, ਮੈਂ ਇੱਕ ਹੀ ਕਹਿ ਸਕਦਾ ਕਿ ਪੁਲਿਸ ਲੱਗੀ ਹੋਈ ਸੀ, ਕਮਿਊਨੀਕੇਸ਼ਨ ਦੀ ਜਿਹੜੀ ਕਹਿ
ਅੱਛਾ, ਸੀਪੀ ਸਾਹਿਬ ਆਏ ਸੀ, ਤੁਹਾਡੇ ਨਾਲ ਗੱਲਬਾਤ ਹੋਈ, ਉਹਨਾਂ ਨੇ ਦੱਸਿਆ ਕੋਈ ਰਾਉਂਡ ਅਪ ਕੀਤੇ ਜਿਹੜੇ ਲੋਕ?
ਮੈਂ ਉਹੀ ਦੱਸ ਰਿਹਾ ਵੀ ਕਮਿਊਨੀਕੇਸ਼ਨ ਗੈਪ ਜਿਹੜਾ ਨਾ, ਉਹਦੀ ਵਜ੍ਹਾ ਕਰਕੇ, ਕਿਉਂਕਿ ਕੱਲ 5-4 ਵਜੇ ਉਹਨਾਂ ਨੇ ਆਪਣੇ ਆਫਿਸ ਬੁਲਾਇਆ ਸੀ ਸਾਨੂੰ। ਸਾਡੀ ਪੰਜ ਮੈਂਬਰੀ ਕਮੇਟੀ ਬਣਾਈ ਸੀ ਸਮਾਜ ਦੇ ਮੋਹਤਬਰ ਬੰਦਿਆਂ ਦੀ, ਤੇ ਉੱਥੇ ਜਾ ਕੇ ਜਦੋਂ ਅਸੀਂ ਉਹਨਾਂ ਨਾਲ ਲਗਭਗ 1.5-2 ਘੰਟੇ ਚਰਚਾ ਕੀਤੀ ਆ, ਉਸ ਤੋਂ ਬਾਅਦ ਮੈਂ ਉਹਨਾਂ ਨੂੰ ਕਿਹਾ ਜੀ ਤੁਹਾਨੂੰ ਮਤਲਬ ਪਰਿਵਾਰ ਨਾਲ ਵੀ ਮਿਲਣਾ ਚਾਹੀਦਾ। ਉਹ ਉਸੇ ਟਾਈਮ ਉੱਠੇ, ਸਾਰੇ ਅਫੀਸਰ ਸਾਹਿਬਾਨ ਨਾਲ ਆਏ ਔਰ ਲਗਭਗ 1.5-2 ਘੰਟੇ ਉਹ ਇਕੱਠੇ ਮਿਲੇ। ਪ੍ਰਮਾਤਮਾ ਭਗਵਾਨ ਵਾਲਮੀਕੀ ਜੀ ਮਹਾਰਾਜ ਦੇ ਵਰਣਾਲਿਆ ਦੇ ਵਿੱਚ ਉਹ ਬੈਠੇ ਰਹੇ ਔਰ ਇੱਕ ਇੱਕ ਚੀਜ਼ ਜਿਹੜੀ ਆ, ਉਹਨਾਂ ਨੇ ਪਰਿਵਾਰ ਦੇ ਨਾਲ ਵੀ, ਸਮਾਜ ਦੇ ਮੁਖੀਆਂ ਦੇ ਨਾਲ ਵੀ, ਸਮਾਜ ਦੇ ਨਾਲ ਵੀ ਸਾਂਝੀ ਕੀਤੀ ਆ, ਜਿੱਥੋਂ ਟੋਟਲੀ ਪਰਿਵਾਰ ਵੀ ਔਰ ਅਸੀਂ ਜਿੰਨੇ ਲੋਕ ਪ੍ਰਤੀਨਿਧੀ ਆ, ਉਹਨਾਂ ਦੀ ਕਾਰਿਆਸ਼ੈਲੀ ਤੋਂ ਬਿਲਕੁਲ ਸੈਟੀਸਫਾਈਡ ਆ। ਔਰ ਮੈਂ ਉਮੀਦ ਕਰਦਾ ਕਿ ਇੱਕ ਅੱਧੇ ਦਿਨ ਦੇ ਵਿੱਚ ਜਿਹੜੇ ਉਹ ਸਾਰੇ ਰਾਉਂਡ ਅਪ ਹੋਏ ਆ, ਉਹਨਾਂ ਦੀ ਪ੍ਰੈਸ ਕਾਨਫਰੰਸ ਜਿਹੜੀ ਕਰਕੇ ਬਰੀਫਿੰਗ ਜਿਹੜੀ ਆ, ਉਹ ਮਾਨਯੋਗ ਸੀਪੀ ਸਾਹਿਬ ਤੇ ਉਹਨਾਂ ਦਿੱਤੀ ਕਰੋ।
ਅੱਛਾ ਦਾਨਾ ਸਾਹਿਬ, ਲੱਗਦਾ ਜਦੋਂ ਬੱਚਾ ਕੋਈ ਫੇਮ ਕਰਦਾ, ਮਿਹਨਤ ਦੇ ਨਾਲ ਨਾਮ ਕਮਾਉਂਦਾ ਤੇ ਉਹ ਤੇ ਜਿਹੜਾ ਸਮਾਜ ਦੇ ਕੁਝ ਕੁ ਲੋਕ ਨੇ ਜਿਹੜੇ ਵਿਰੋਧੀ ਹੋ ਜਾਂਦੇ ਤੇ ਇਸ ਤਰੀਕੇ ਨਾਲ ਉਹਨਾਂ ਨੂੰ ਜਿਹੜਾ ਖਮਿਆਜਾ ਭੁਗਤਣਾ ਪੈਂਦਾ, ਭਾਵੇਂ ਕਿਸੇ ਵੀ ਹੋਰ ਕੋਈ ਸਿੰਗਰ ਦੀ ਗੱਲ ਕਰ ਲਈਏ ਜਾਂ ਇਹੋ ਜਿਹੜੇ ਸਮਾਜ ਸੇਵੀ ਜਿਹੜੇ ਨੌਜਵਾਨ ਇਹਨਾਂ ਦੀ ਗੱਲ ਕਰ ਲਈਏ, ਇਸੇ ਤਰੀਕੇ ਦੇ ਨਾਲ ਉਹਨਾਂ ਦਾ ਜਿਹੜਾ ਕਤਲ ਆ ਉਹ ਕਰ ਦਿੱਤਾ ਜਾਂਦਾ। ਤੁਸੀਂ ਕਿਸ ਤਰੀਕੇ ਨਾਲ ਦੇਖਦੇ ਹੋ ਜੀ?
ਮੈਂ ਤੁਹਾਡੇ ਨਾਲ ਬਿਲਕੁਲ ਸਹਿਮਤ ਹਾਂ, ਕਿਉਂਕਿ ਕੁਝ ਲੋਕ ਨਾ ਚੇੜ ਖਾਣਾ ਸ਼ੁਰੂ ਕਰ ਦਿੰਦੇ ਆ ਵੀ ਯਾਰ ਇਹ ਮਤਲਬ ਕੱਲ ਜੇ ਇੱਥੇ ਸੀ, ਅੱਜ ਐਡੀ ਦੂਰ ਪਹੁੰਚ ਗਿਆ, ਐਡਾ ਫੇਮ ਹੋ ਗਿਆ।
ਛੋਟੀ ਉਮਰ।
ਉਹਨਾਂ ਨੇ ਆਪ ਨਹੀਂ ਕੁਝ ਕਰਨਾ ਹੁੰਦਾ, ਉਹਨਾਂ ਨੇ ਸੜ ਸੜ ਕੇ ਉੱਦਾਂ ਹੀ ਮਰ ਜਾਣਾ ਹੁੰਦਾ। ਉਹਨਾਂ ਦੀ ਆਦਤ ਹੁੰਦੀ ਹੈ ਨਾ। ਮੈਨੂੰ ਅੱਜ ਵੀ ਰਤਨ ਲక్ష్ਮਣ ਦਰਾਵੜ ਜੀ ਦੀ ਗੱਲ ਯਾਦ ਆਈ ਆ। ਉਹਨਾਂ ਨੇ ਇੱਕ ਗੱਡੀ ਲਿੱਤੀ ਸੀ, ਉਹਦੇ 'ਤੇ ਲਿਖਿਆ ਸੀ "ਸੜ ਨਾ, ਰੀਸ ਕਰ"। ਉਹ ਕਈ ਲੋਕ ਏਦਾਂ ਸੜ ਸੁੜ ਕੇ ਮਰ ਮੁਰ ਜਾਂਦੇ, ਉਹਨਾਂ ਦੀ ਆਦਤ ਹੈ ਨਾ, ਉਹ ਈਸ਼ਵਰ ਵੀ ਉਹਨਾਂ ਨੂੰ ਉਨੀ ਕੁ ਬੁੱਧੀ ਦਿੰਦਾ ਵਾ, ਉਹ ਵੇਖਦੇ ਸੜ ਸੁੜ ਕੇ ਮਰ ਮੁੱਕ ਜਾਂਦੇ ਨੇ। ਤਾਂ ਜਿਹੜੇ ਲੋਕ ਮਿਹਨਤ ਕਰਦੇ ਆ, ਉਹ ਲੋਕ ਫਿਰ Kartik Baggan ਵਾਂਗੂ, ਰਤਨ ਲక్ష్ਮਣ ਦਰਾਵੜ ਵਾਂਗੂ ਲੋਕਾਂ ਦੇ ਨਾਇਕ ਬਣ ਕੇ ਇੱਥੇ ਆਉਂਦੇ ਨੇ। ਮੈਨੂੰ ਇੱਥੇ ਬੈਠੇ ਬੈਠੇ ਯਾਦ ਆਈ ਕਿ ਜਦੋਂ ਅਸੀਂ ਦਰਾਵੜ ਸਾਹਿਬ ਨੂੰ ਇੱਥੇ ਲੈ ਕੇ ਆਏ ਸੀ ਤਾਂ ਮੇਰਾ ਖਿਆਲ ਇੱਕ ਇੱਕ ਇੰਨੀ ਜਗ੍ਹਾ ਜਿਹੜੀ ਆ, ਉਹ ਵੀ ਦੇਖਣ ਨੂੰ ਨਹੀਂ ਮਿਲਦੀ ਸੀ। ਉਸ ਤਰ੍ਹਾਂ ਦਾ ਦ੍ਰਿਸ਼ ਅੱਜ ਜਿਹੜਾ ਵਾ, ਉਹ Kartik Baggan ਦਾ ਦੇਖਣ ਨੂੰ ਮਿਲਿਆ।
ਦਾਨਾ ਸਾਹਿਬ, ਲੱਗਦਾ ਹੈ ਜਿਹੜਾ ਇਹ Kartik Baggan ਦਾ ਜਿਹੜਾ ਨਾਮ ਕਮਾਇਆ ਹੈ ਜਾਂ ਲੋਕਾਂ ਦਾ ਜਿਹੜਾ ਪਿਆਰ ਹੈ, ਸੈਲਾਬ ਆ ਗਿਆ ਲੋਕਾਂ ਦਾ, ਖੜਨ ਦੇ ਲਈ ਜਿਹੜਾ ਸ਼ਮਸ਼ਾਨ ਘਾਟ ਦੀ ਜਗ੍ਹਾ ਉਹ ਵੀ ਘੱਟ ਪੈ ਰਹੀ ਹੈ।
ਬਿਲਕੁਲ ਤੁਹਾਡੇ ਸਾਹਮਣੇ ਆ ਜੀ, ਦੇਖ ਲਓ ਕਿ ਜਿੱਦਾਂ ਜਨ ਸੈਲਾਬ ਆ ਔਰ ਜਿੰਨੇ ਨੌਜਵਾਨ ਨੇ, ਜਿੰਨੇ ਮਤਲਬ ਮਾਤਰ ਸ਼ਕਤੀ ਆ, ਸਾਰੇ ਹਰ ਪੋਲੀਟੀਕਲ ਪਾਰਟੀਆਂ ਦੇ, ਧਾਰਮਿਕ, ਐਨਜੀਓ, ਇਹ ਉਹ ਸਭ ਸੰਗਠਨਾਂ ਦੇ ਮੁਖੀ, ਸਾਰੇ ਲੋਕ ਉਸ ਬੱਚੇ ਨੂੰ ਪਿਆਰ ਕਰਨ ਵਾਸਤੇ ਉਹਨੂੰ ਸ਼ਰਧਾਂਜਲੀ ਦੇਣ ਲਈ ਆਏ ਔਰ ਪ੍ਰਮਾਤਮਾ ਦੇ ਚਰਨਾਂ 'ਚ ਇੱਥੇ ਆ ਕੇ ਬੇਨਤੀ ਕਰਨ ਲਈ ਆਏ ਕਿ ਪ੍ਰਮਾਤਮਾ ਉਸ ਨੂੰ ਆਪਣੇ ਚਰਨਾਂ 'ਚ ਜਿਹੜਾ ਵਾ ਉਹ ਸ਼ਾਂਤੀ ਦੇਵੇ, ਮੁਕਤੀ ਦੇਵੇ। ਅਰਦਾਸ ਕਰਨ ਲਈ ਸਾਰੇ ਲੋਕ ਇੱਥੇ ਆਏ।
ਅੱਛਾ ਦਾਨਾ ਸਾਹਿਬ, ਗੱਲ ਕਰੀਏ, ਕੁਝ ਕੁ ਲੋਕ ਸੋਸ਼ਲ ਮੀਡੀਆ ਦੇ ਉੱਪਰ ਉਹਨੂੰ ਗੈਂਗਸਟਰ ਕਹਿ ਰਹੇ ਨੇ ਤੇ ਪਰਿਵਾਰ ਉਸ ਚੀਜ਼ ਦਾ ਜਿਹੜਾ ਵਿਰੋਧ ਹੈ ਉਹ ਵੀ ਕਰ ਰਿਹਾ ਤੇ ਕੁਝ ਕੁ ਲੋਕ ਨੇ ਉਹਦਾ ਜੋ ਟੈਟੂ ਬਣਵਾ ਰਹੇ ਨੇ, ਆਪਣੇ ਹੱਥ ਦੇ ਉੱਪਰ ਬਣਾ ਰਹੇ ਨੇ, ਆਪਣੇ ਚੈਸਟ ਦੇ ਉੱਪਰ ਬਣਾ ਰਹੇ ਨੇ, ਤੇ ਲੱਗਦਾ ਨਹੀਂ ਜਿਹੜਾ ਇਹ ਅਕਸ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਕੋਈ ਸ਼ਰਾਰਤੀ ਅਨਸਰਾਂ ਵੱਲੋਂ?
ਕੁਝ ਸ਼ਰਾਰਤੀ ਜਿਹੜੇ ਅਨਸਰ ਸੀ ਨਾ ਜੀ, ਉਹਨਾਂ ਦੀ ਅਸੀਂ ਲਿਖ ਕੇ ਵੀ ਦਿੱਤਾ ਸੀਪੀ ਸਾਹਿਬ ਨੂੰ ਕਿ ਉਹਨਾਂ ਨੇ ਵਿਦਆਊਟ ਕੋਈ ਇਨਵੈਸਟੀਗੇਸ਼ਨ ਉਹਦੇ ਅਕਸ ਨੂੰ ਚੋਟ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਹੈ ਔਰ ਉਹ ਲੋਕ ਨੰਗੇ ਵੀ ਹੋ ਗਏ। ਥੋੜੇ ਦਿਨ ਬਾਅਦ ਤੁਸੀਂ ਦੇਖੋਗੇ। ਔਰ ਮੈਂ ਤੁਹਾਡੇ ਮਾਧਿਅਮ ਤੋਂ ਸਭ ਤੋਂ ਪਹਿਲਾਂ ਤਾਂ ਪ੍ਰਿੰਟ ਮੀਡੀਆ ਦਾ, ਇਲੈਕਟ੍ਰੋਨਿਕ ਮੀਡੀਆ ਦਾ ਔਰ ਉਹ ਲੋਕਾਂ ਦਾ thanks ਕਰਨਾ ਚਾਹੁੰਦਾ ਜਿਨ੍ਹਾਂ ਨੇ ਜ਼ੋਰਦਾਰ ਸ਼ਬਦਾਂ ਦੇ ਅੰਦਰ ਇਸ ਗੱਲ ਦੀ ਨਿਖੇਧੀ ਕੀਤੀ ਕਿ ਉਹਨੂੰ ਇੱਕ ਗੈਂਗਸਟਰ ਬਣਾ ਕੇ ਜਿਹੜਾ ਪੇਸ਼ ਕੀਤਾ ਜਾ ਰਿਹਾ ਸੀ, ਬਿਲਕੁਲ ਸਰਾਸਰ ਉਹ ਗਲਤ ਸੀ। ਉਹ ਇੱਕ ਨੈਸ਼ਨਲ ਪਲੇਅਰ ਸੀ ਬਾਸਕਟਬਾਲ ਦਾ, ਪਲੱਸ ਨਾਲ ਦੀ ਨਾਲ ਇੱਕ ਇੰਸਟਾਗ੍ਰਾਮ ਤੇ ਇੱਕ ਫੇਮ ਪਰਸਨ ਸੀ। ਉਸ ਫੇਮ ਪਰਸਨ ਨੂੰ ਜਾਣ ਬੁੱਝ ਕੇ ਕੁਝ ਚੁਣਿੰਦਾ ਲੋਕਾਂ ਨੇ ਉਹਦੇ ਅਕਸ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ। ਆਹ ਲੋਕ ਤੁਹਾਨੂੰ ਦੱਸ ਹੀ ਰਹੇ ਕਿ ਉਹ ਕਿੱਦਾਂ ਦਾ ਸੀਗਾ, ਕਿੰਨੇ ਲੋਕ ਉਹਨੂੰ ਪਿਆਰ ਕਰਨ ਵਾਲੇ ਸੀ। 22 ਸਾਲ ਦਾ ਬੱਚਾ ਜਿਹੜਾ ਵਾ, ਇੰਨੇ ਛੋਟੇ ਮਤਲਬ ਉਮਰ ਦੇ ਵਿੱਚ, ਛੋਟੇ ਏਜ ਦੇ ਅੰਦਰ ਐਡਾ ਫੇਮ ਪੈਦਾ ਕਰ ਲੈਣਾ, 4-4 ਲੱਖ ਉਹਨੂੰ ਚਾਹਣ ਵਾਲੇ ਲੋਕ ਹੋਣ, ਤੇ ਫਿਰ ਉਹ ਤੁਸੀਂ ਆਪ ਹੀ ਮਹਿਸੂਸ ਕਰ ਸਕਦੇ ਨਾ ਕਿ ਇਹ ਤਾਂ ਸਿਰਫ ਚੇੜ ਸੀ, ਚੇੜ ਉਹਦੀ ਅਕਸ ਖਰਾਬ ਕਰਨ ਵਾਸਤੇ ਸੀ ਚੰਦ ਲੋਕਾਂ ਵੱਲੋਂ, ਪਰ ਆਹ ਜਨ ਸੈਲਾਬ ਤਾਂ ਉਹਨੂੰ ਪਿਆਰ ਕਰਨ ਵਾਲਾ ਵੀ ਹੈ ਨਾ।
ਛੋਟੀ ਉਮਰ 'ਚ। ਅੱਛਾ ਦਾਨਵ ਸਾਹਿਬ, ਗੱਲ ਕਰੀਏ ਤਾਂ ਸੋਸ਼ਲ ਮੀਡੀਆ ਤੇ ਲਗਾਤਾਰ ਕਾਰਤਿਕ ਦੇ ਇਨਸਾਫ ਨੂੰ ਲੈ ਕੇ ਚਰਚਾਵਾਂ ਹੋ ਰਹੀਆਂ ਨੇ, ਲੋਕ ਲਗਾਤਾਰ ਜਿਹੜੀ ਪੋਸਟ ਆ ਉਹ ਕਰ ਰਹੇ ਨੇ, ਤੇ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ? ਕਿਉਂਕਿ ਜਿਹੜੇ ਪੰਜਾਬ ਤੋਂ ਬਾਹਰ ਵੀ ਲੋਕ ਬੈਠੇ ਨੇ, ਉਹ ਤਾਂ ਲੁਧਿਆਣੇ ਜਿਹੜੇ ਬਾਰੇ ਜਾਣੂ ਨਹੀਂ ਹੈਗੇ, ਤੇ ਉਹਨਾਂ ਨੂੰ ਕੀ ਕਹਿਣਾ ਚਾਹੋਗੇ ਕਿ ਕਿਸ ਤਰੀਕੇ ਨਾਲ ਕਾਰਵਾਈ ਕਿੱਥੇ ਤੱਕ ਪਹੁੰਚੀ ਹੈ?
ਮੈਂ ਉਹਨਾਂ ਨੂੰ ਇਹ ਵਿਸ਼ਵਾਸ ਦਿਵਾਉਣਾ ਵਾਂ ਕਿ ਜਿੰਨੀ ਤੁਸੀਂ ਪਿਆਰ ਮੁਹੱਬਤ Kartik Baggan ਨੂੰ ਕਰਦੇ ਹੋ, ਉਹ ਸ਼ਾਇਦ ਅਸੀਂ ਵੀ ਉਹਨਾਂ ਨਾ ਕਰਦੇ ਹੋਈਏ, ਸਾਡੇ ਤੋਂ ਵੱਧ ਕਰਨ ਵਾਲੇ ਨੇ, ਲੇਕਿਨ ਅਸੀਂ ਉਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਜਿਹੜੇ ਵੀ ਕਾਤਲ ਆ, ਉਹ ਜਿੱਥੇ ਮਰਜ਼ੀ ਲੁਕ ਜਾਣ, ਉਹ ਨੰਗੇ ਕੀਤੇ ਜਾਣਗੇ ਔਰ ਬਹੁਤ ਜਲਦ ਉਹ ਨੰਗੇ ਹੋ ਜਾਣਗੇ, ਕਿਉਂਕਿ ਬਹੁਤ ਸਾਰੇ ਰਾਉਂਡ ਅਪ ਹੋ ਵੀ ਗਏ। ਮਾਨਯੋਗ ਸੀਪੀ ਸਾਹਿਬ ਦਾ ਸਾਨੂੰ ਪੂਰਾ ਵਿਸ਼ਵਾਸ ਹੈ ਔਰ ਅਸੀਂ ਤਾਂ ਬਹੁਤ ਸਾਰੀਆਂ ਮੰਗਾਂ ਜਿਹੜੀਆਂ ਉਹਨਾਂ ਦੇ ਸਾਹਮਣੇ ਕੀਤੀਆਂ ਔਰ ਆਉਣ ਵਾਲੇ ਦਿਨਾਂ 'ਚ ਤੁਸੀਂ ਦੇਖੋਗੇ ਕਿ ਜਿਨ੍ਹਾਂ ਲੋਕਾਂ ਨੇ ਇਹ ਘਿਨਾਉਣਾ ਕੰਮ ਕੀਤਾ ਵਾ, ਉਹ ਕਿਸੇ ਨਾ ਕਿਸੇ ਜਗ੍ਹਾ ਤੁਹਾਨੂੰ ਪਾਏ ਜਾਣਗੇ।
ਬੀਤੇ 7 ਦਿਨ ਪਹਿਲਾਂ Kartik Baggan ਦਾ ਗੋਲੀਆਂ ਮਾਰ ਕੇ ਬੜੀ ਹੀ ਬੇਰਹਿਮੀ ਦੇ ਨਾਲ ਜਿਹੜਾ ਕਤਲ ਹੈ ਉਹ ਕਰ ਦਿੱਤਾ ਜਾਂਦਾ। ਸੋ ਬਿਲਕੁਲ ਉਸ ਤੋਂ ਬਾਅਦ ਜਿਹੜਾ ਪਰਿਵਾਰ ਲਗਾਤਾਰ ਜਿਹੜੀ ਇਨਸਾਫ ਦੀ ਗੁਹਾਰ ਲਗਾ ਰਿਹਾ ਸੀ, ਅੱਜ ਸੱਤਵਾਂ ਦਿਨ ਹੈ, ਸੱਤਵੇਂ ਦਿਨ ਜਿਹੜਾ ਸੰਸਕਾਰ ਹੈ ਕੀਤਾ ਜਾ ਰਿਹਾ। ਸੋ ਬਿਲਕੁਲ ਜਿਹੜੀਆਂ ਤਸਵੀਰਾਂ ਨੇ ਤੁਸੀਂ ਦੇਖ ਸਕਦੇ ਹੋ, ਜਿਹੜਾ ਨੌਜਵਾਨਾਂ ਦਾ ਇਹ ਆਪਾਂ ਕਹਿ ਸਕਦੇ ਕਿ ਇਸ ਸ਼ਮਸ਼ਾਨ ਘਾਟ ਦੇ ਵਿੱਚ ਹੜ੍ਹ ਆਇਆ ਹੋਇਆ ਹੈ ਤੇ ਉਸ ਨੂੰ ਪਿਆਰ ਕਰਨ ਵਾਲੇ ਦੂਰੋਂ ਨੇੜੇ ਇਸ ਜਗ੍ਹਾ ਦੇ ਉੱਪਰ ਪਹੁੰਚੇ ਹੋਏ ਨੇ ਤੇ ਹਰ ਕਿਸੇ ਦੀਆਂ ਅੱਖਾਂ ਜਿਹੜੀਆਂ ਉਹ ਨਮ ਨਜ਼ਰ ਆ ਰਹੀਆਂ ਨੇ। ਸੋ ਬਿਲਕੁਲ ਜਿੰਨੇ ਵੀ ਸਮਾਜ ਦੇ ਲੋਕ ਸੀ ਇਸ ਜਗ੍ਹਾ ਦੇ ਉੱਪਰ ਪਹੁੰਚੇ ਤੇ ਪਰਿਵਾਰ ਦਾ ਪਹਿਲਾਂ ਕਹਿਣਾ ਸੀਗਾ ਕਿ ਜਿਹੜਾ ਅੰਤਿਮ ਸੰਸਕਾਰ ਹੈ ਕਾਰਤਿਕ ਦਾ ਨਹੀਂ ਕੀਤਾ ਜਾਵੇਗਾ ਜਦੋਂ ਤੱਕ ਜਿਹੜੇ ਦੋਸ਼ੀ ਹੈ ਪੁਲਿਸ ਦੀ ਗ੍ਰਿਫਤ ਦੇ ਵਿੱਚ ਨਹੀਂ ਹੁੰਦੇ। ਸੋ ਬੀਤੇ ਦਿਨ ਹੀ ਗੱਲ ਕਰੀਏ ਤਾਂ ਪੁਲਿਸ ਕਮਿਸ਼ਨਰ ਸਵਪਨ ਸ਼ਰਮਾ ਦੇ ਵੱਲੋਂ ਪਰਿਵਾਰ ਦੇ ਨਾਲ ਜਿਹੜੀ ਮੁਲਾਕਾਤ ਕੀਤੀ ਜਾਂਦੀ ਹੈ ਤੇ ਜਿਹੜੇ ਸਮਾਜ ਦੇ ਜਿਹੜੇ ਅਹੁਦੇਦਾਰ ਨੇ ਉਹਨਾਂ ਨਾਲ ਜਿਹੜੀ ਗੱਲਬਾਤ ਕੀਤੀ ਜਾਂਦੀ। ਸੋ ਜਿਸ ਤੋਂ ਬਾਅਦ ਅੱਜ ਪਰਿਵਾਰ ਨੂੰ ਸੰਸਕਾਰ ਕਰਨ ਦੇ ਲਈ ਮਨਾਇਆ ਜਾਂਦਾ। ਤੋਂ ਅੱਜ ਲੁਧਿਆਣਾ ਹੀ ਨਹੀਂ, ਪੰਜਾਬ ਦੇ ਅਲੱਗ-ਅਲੱਗ ਇਲਾਕਿਆਂ ਦੇ ਵਿੱਚੋਂ ਜਿਹੜੇ ਕਾਰਤਿਕ ਨੂੰ ਪਿਆਰ ਕਰਨ ਵਾਲੇ ਇਸ ਜਗ੍ਹਾ ਦੇ ਉੱਪਰ ਨੌਜਵਾਨ ਨੇ ਪਹੁੰਚੇ ਹੋਏ ਨੇ ਤੇ ਹਰ ਕਿਸੇ ਦੀਆਂ ਅੱਖਾਂ ਨਮ ਨੇ। ਸੋ ਬਿਲਕੁਲ ਅਸ਼ੋਕ ਪ੍ਰੈਸ਼ਰ ਪੱਪੀ ਵੀ ਇਸ ਜਗ੍ਹਾ ਦੇ ਉੱਪਰ ਪਹੁੰਚੇ ਤੇ ਹੋਰ ਜਿਹੜੇ ਸਮਾਜ ਦੇ ਲੋਕ ਨੇ ਇਸ ਜਗ੍ਹਾ ਦੇ ਉੱਪਰ ਪਹੁੰਚੇ ਤੇ ਲਗਾਤਾਰ ਜਿਹੜੀ ਇਨਸਾਫ ਦੀ ਗੁਹਾਰ ਆ ਪਰਿਵਾਰ ਦੇ ਵੱਲੋਂ ਲਗਾਈ ਜਾ ਰਹੀ ਤੇ ਪਰਿਵਾਰ ਦਾ ਕਹਿਣਾ ਸੀਗਾ ਕਿ ਜਿਹੜੇ ਦੋਸ਼ੀ ਨੇ ਉਹ ਜਲਦ ਗ੍ਰਿਫਤਾਰ ਕੀਤੇ ਜਾਣ। ਤੇ ਉੱਥੇ ਹੀ ਦੂਸਰੇ ਪਾਸੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ ਤੇ ਦੋਸ਼ੀਆਂ ਦੀ ਗ੍ਰਿਫਤਾਰੀ ਦੀ ਲਗਾਤਾਰ ਜਿਹੜੀ ਮੰਗ ਹੈ ਉਹ ਕੀਤੀ ਜਾ ਰਹੀ। ਤੁਸੀਂ ਦੇਖ ਸਕਦੇ ਹੋ, ਸ਼ਮਸ਼ਾਨ ਘਾਟ ਦੇ ਵਿੱਚ ਮੌਜੂਦ ਹਾਂ ਤੇ ਨੌਜਵਾਨਾਂ ਦਾ ਜਿਹੜਾ ਇਸ ਜਗ੍ਹਾ ਦੇ ਉੱਪਰ ਹੜ੍ਹ ਆਇਆ ਹੋਇਆ ਹੈ ਤੇ ਦੂਸਰੇ ਪਾਸੇ ਸੋਸ਼ਲ ਮੀਡੀਆ ਤੇ ਬੜੀਆਂ ਚਰਚਾਵਾਂ ਨੇ ਕਿ ਜਿਹੜਾ ਕਾਰਤਿਕ ਨੂੰ ਜਿਹੜਾ ਗੈਂਗਸਟਰ ਕਿਹਾ ਜਾ ਰਿਹਾ ਸੀਗਾ, ਸੋ ਇਸ ਚੀਜ਼ ਦਾ ਪਰਿਵਾਰ ਦੇ ਵੱਲੋਂ ਜਿਹੜਾ ਵਿਰੋਧ ਉਹ ਵੀ ਕੀਤਾ ਗਿਆ ਤੇ ਪਰਿਵਾਰ ਦੇ ਵੱਲੋਂ ਜਿਹੜੀ ਅਪੀਲ ਤੇ ਹੋਰ ਜਿਹੜੇ ਸਮਾਜ ਦੇ ਲੋਕਾਂ ਵੱਲੋਂ ਜਿਹੜੀ ਅਪੀਲ ਕੀਤੀ ਗਈ ਹੈ ਕਿ ਜਿਹੜਾ ਕਾਰਤਿਕ ਨੂੰ ਜਿਹੜਾ ਗੈਂਗਸਟਰ ਹੈ ਨਾ ਕਿਹਾ ਜਾਵੇ, ਕਿਉਂਕਿ ਕਾਰਤਿਕ ਜਿਹੜਾ ਗੈਂਗਸਟਰ ਹੈ ਉਹ ਨਹੀਂ ਸੀਗਾ। ਸੋ ਪਰਿਵਾਰ ਦੀਆਂ ਅੱਖਾਂ ਬਿਲਕੁਲ ਨਮ ਨੇ। ਤੁਸੀਂ ਦੇਖ ਸਕਦੇ ਹੋ ਇਸ ਜਗ੍ਹਾ ਦੇ ਉੱਪਰ ਨੌਜਵਾਨ ਵੱਡੀ ਮਾਤਰਾ ਦੇ ਵਿੱਚ ਪਹੁੰਚੇ ਹੋਏ ਨੇ ਤੇ ਪਰਿਵਾਰ ਦੇ ਨਾਲ ਜਿਹੜਾ ਦੁੱਖ ਜਿਹੜਾ ਸਾਂਝਾ ਉਹ ਕੀਤਾ ਜਾ ਰਿਹਾ ਤੇ ਅੰਤਿਮ ਅਰਦਾਸ ਇਸ ਜਗ੍ਹਾ ਦੇ ਉੱਪਰ ਕੀਤੀ ਜਾ ਰਹੀ ਹੈ। ਸੋ ਬਿਲਕੁਲ ਜਿਹੜੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਦੂਰੋਂ ਨੇੜੇ ਇਸ ਜਗ੍ਹਾ ਦੇ ਉੱਪਰ ਜਿਹੜੇ ਨੌਜਵਾਨ ਨੇ ਇਸ ਜਗ੍ਹਾ ਦੇ ਉੱਪਰ ਪਹੁੰਚੇ ਹੋਏ ਨੇ। ਸੋ ਐਮਐਲਏ ਅਸ਼ੋਕ ਪ੍ਰੈਸ਼ਰ ਪੱਪੀ ਦੇ ਨਾਲ ਵੀ ਗੱਲਬਾਤ ਕੀਤੀ ਗਈ ਹੈ। ਉਹਨਾਂ ਦਾ ਕਹਿਣਾ ਕਿ ਸਰਕਾਰ ਜਿਹੜੀ ਹਮੇਸ਼ਾ ਪਰਿਵਾਰ ਦੇ ਨਾਲ ਖੜੀ ਹੈ ਤੇ ਇਹ ਜਿਹੜਾ ਹੋਣਹਾਰ ਮੁੰਡਾ ਸੀਗਾ ਸਾਡੇ ਤੇ ਛੋਟੀ ਉਮਰ ਦੇ ਵਿੱਚ ਜਿਹੜਾ ਵੱਡਾ ਫੇਮ ਇਸ ਨੌਜਵਾਨ ਨੇ ਕਮਾਇਆ ਸੀਗਾ। YouTube ਤੇ Instagram ਦੇ ਉੱਪਰ ਕਾਫੀ ਜਿਹੜੇ ਇਸ ਜਗ੍ਹਾ ਜਿਹੜੇ ਨੌਜਵਾਨ ਦੇ ਜਿਹੜੇ ਗੱਲ ਕਰੀਏ ਤਾਂ ਫੈਨ ਫੋਲੋਇੰਗ ਸੀਗੀ ਤੇ ਉਹ ਕੁਝ ਕੁ ਲੋਕਾਂ ਨੂੰ ਜਿਹੜੀ ਰਾਸ ਹੈ ਉਹ ਨਹੀਂ ਆਈ ਕਿਤੇ। 22 ਉਮਰ ਦੇ ਵਿੱਚ ਇਸ ਤਰੀਕੇ ਨਾਲ ਜਿਹੜਾ ਫੇਮ ਖੱਟਣਾ ਬੜੀ ਹੀ ਵੱਡੀ ਗੱਲ ਹੈ ਤੇ ਬਿਲਕੁਲ ਹੁਣ ਇਹ ਆਉਣ ਵਾਲਾ ਸਮਾਂ ਦੱਸੂਗਾ ਕਿ ਜਿਹੜੇ ਦੋਸ਼ੀ ਨੇ ਪੁਲਿਸ ਦੀ ਗ੍ਰਿਫਤ ਤੋਂ ਕਦੋਂ ਤੱਕ ਬਾਹਰ ਰਹਿੰਦੇ ਆ, ਕਿਉਂਕਿ ਐਮਐਲਏ ਅਸ਼ੋਕ ਪ੍ਰੈਸ਼ਰ ਪੱਪੀ ਨਾਲ ਵੀ ਗੱਲਬਾਤ ਹੋਈ ਹੈ ਤੇ ਵਿਜੇ ਦਾਨਾ ਨਾਲ ਵੀ ਗੱਲਬਾਤ ਹੋਈ ਹੈ ਤੇ ਬੀਤੇ ਦਿਨੀ ਪੁਲਿਸ ਕਮਿਸ਼ਨਰ ਦੇ ਵੱਲੋਂ ਪਰਿਵਾਰ ਦੇ ਨਾਲ ਜਿਹੜੀ ਮੀਟਿੰਗ ਹੈ ਕੀਤੀ ਗਈ ਸੀ, ਉਹਨਾਂ ਦਾ ਕਹਿਣਾ ਜਿਹੜੇ ਦੋਸ਼ੀ ਨੇ ਜਲਦ ਗ੍ਰਿਫਤਾਰ ਹੋਣਗੇ। ਹੁਣ ਇਹ ਆਉਣ ਵਾਲਾ ਸਮਾਂ ਦੱਸੂਗਾ ਜਿਹੜੇ ਦੋਸ਼ੀ ਨੇ ਪੁਲਿਸ ਦੀ ਗ੍ਰਿਫਤ ਤੋਂ ਕਦੋਂ ਤੱਕ ਜਿਹੜਾ ਬਾਹਰ ਆ ਉਹ ਰਹਿੰਦੇ ਨੇ, ਕਿਉਂਕਿ ਅੱਜ ਸੱਤਵੇਂ ਦਿਨ ਜਿਹੜਾ ਕਾਰਤਿਕ ਦਾ ਜਿਹੜਾ ਅੰਤਿਮ ਸੰਸਕਾਰ ਤਾਂ ਕਰ ਦਿੱਤਾ ਗਿਆ, ਪਰ ਪਰਿਵਾਰ ਦੀਆਂ ਅਜੇ ਵੀ ਅੱਖਾਂ ਨਮ ਨੇ ਤੇ ਰੋ ਰੋ ਕੇ ਬੁਰਾ ਹਾਲ ਹੈ। ਕੈਮਰਾ ਪਰਸਨ ਮੋਨੂ ਛਾਬੜਾ ਦੇ ਨਾਲ ਮੈਂ ਰਾਹੁਲ ਅਰੋੜਾ, city home, ਲੁਧਿਆਣਾ।